ਦੀ ਪਗੜੀ ਉਤਾਰੇ ਜਾਣ ਦੀ ਖਬਰ ਹੈ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਸਹਾਇਕ ਕਾਰਜਕਾਰੀ ਇੰਜੀਨੀਅਰ ਪਾਵਰ ਕਾਰਪੋਰੇਸ਼ਨ ਜ਼ੀਰਾ ਸੰਤੋਖ ਸਿੰਘ ਨੇ ਦੱਸਿਆ ਕਿ ਮਹਿਕਮੇ ਦੀਆਂ ਹਦਾਇਤਾਂ ਅਨੁਸਾਰ ਬਿਜਲੀ ਚੋਰੀ ਰੋਕਣ ਦੇ ਲਈ ਮੇਰੇ ਸਮੇਤ ਮੇਰੀ ਟੀਮ ਜੇਈ ਗੁਰਮੇਲ ਸਿੰਘ, ਏਏਈ ਗੁਰਪ੍ਰੀਤ ਸਿੰਘ ਅਤੇ ਅਵਤਾਰ ਸਿੰਘ, ਡਰਾਈਵਰ ਲਵਪ੍ਰੀਤ ਸਿੰਘ ਚੈਕਿੰਗ ਤੇ ਪਿੰਡ ਗਾਦੜੀਵਾਲਾ ਗਏ ਸਨ। ਉੱਥੇ ਰਣਜੀਤ ਸਿੰਘ ਪੁੱਤਰ ਬੱਗਾ ਸਿੰਘ, ਉਸ ਦਾ ਭਤੀਜਾ ਅਤੇ ਉਸ ਦੀ ਪਤਨੀ ਅਤੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਬਿਜਲੀ ਮਹਿਕਮੇ ਦੇ ਮੁਲਾਜ਼ਮਾਂ ਦੇ ਨਾਲ ਗਾਲੀ ਗਲੋਚ ਕੀਤਾ ਗਿਆ।
ਮੈਂ ਸੰਤੋਖ ਸਿੰਘ, ਸਹਾਇਕ ਕਾਰਜਕਾਰੀ ਪੰਜਾਬ ਰਾਜ ਪਾਵਰ ਕਾਰਪੋਰੇਸ਼ਨ ਜ਼ੀਰਾ। ਤਾਂ ਮੈਂ ਆਪਣੀ ਮਹਿਕਮੇ ਦੀ ਗੱਡੀ ਦੇ ਉੱਪਰ ਆਪਣੇ ਜੀ ਸਾਹਿਬਾਨ ਅਤੇ ਬਾਕੀ ਸਟਾਫ ਨਾਲ ਲੈ ਕੇ ਪਿੰਡ ਗਾਦੜੀਵਾਲਾ ਵਿਖੇ ਚੈਕਿੰਗ ਕਰਨ ਗਏ ਤਾਂ ਰਣਜੀਤ ਸਿੰਘ ਪੁੱਤਰ ਬੱਗਾ ਸਿੰਘ, ਜੋ ਕਿ ਬਿਜਲੀ ਚੋਰੀ ਕਰ ਰਿਹਾ ਸੀ, ਮੀਟਰ ਬਾਈਪਾਸ ਕੀਤਾ ਹੋਇਆ ਸੀ। ਜਦ ਉਸ ਨੂੰ ਉਸ 4 in 1 ਬਕਸੇ ਦੀ ਲੱਗੇ ਲੌਕ ਦੀ ਚਾਬੀ ਮੰਗੀ ਗਈ ਤਾਂ ਉਸ ਨੂੰ ਨਾ ਕੀਤੀ ਗਈ। ਉਸ ਨੇ ਆਪਣੇ ਆਪ ਲਗਾਇਆ ਹੋਇਆ ਤਾਲਾ ਔਰ ਉਸਨੇ ਦੋ ਸਰਵਿਸਾਂ ਪਾਈਆਂ ਹੋਈਆਂ ਹਨ। ਇੱਕ ਤਾਂ ਉਹਦੀ ਆਊਟਗੋਇੰਗ ਮੀਟਰ ਚੋਂ ਜਾ ਰਹੀ ਸੀ ਔਰ ਦੂਸਰੀ ਜਿਹੜੀ ਉਹ ਸਾਡੇ 4 in 1 ਬਕਸੇ ਦੇ ਵਿੱਚੋਂ ਮੇਨ ਦੇ ਵਿੱਚੋਂ ਇਨਕਮ ਚੋਂ ਸਿੱਧੀ ਲਾਈ ਹੋਈ ਸੀ। ਔਰ ਜਦ ਸਾਥੀ ਨੂੰ ਬਿੱਲ ਦਿਖਾਉਣ ਲਈ ਕਿਹਾ ਜਾਂ ਲੋਡ ਚੈੱਕ ਕਰਨ ਲਈ ਸਾਡੇ ਸਰਦਾਰ ਅਵਤਾਰ ਸਿੰਘ ਲਾਈਨਮੈਨ ਨੇ ਉਸ ਨੂੰ ਕਿਹਾ ਤਾਂ ਰਣਜੀਤ ਸਿੰਘ ਬਹੁਤ ਬੁਖਲਾਹਟ ਵਿੱਚ ਆ ਗਿਆ, ਲਲਕਾਰਾ ਮਾਰਿਆ, ਇਸ ਦਾ ਮੋਬਾਈਲ ਵੀ ਖੋਹ ਲਿਆ ਗਿਆ ਔਰ ਗਾਲੀ ਗਲੋਚ ਕਰਨ ਲੱਗ ਪਿਆ। ਜਦੋਂ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਸਾਡੇ ਸਾਰੇ ਮੁਲਾਜ਼ਮਾਂ ਨਾਲ, ਇਹਦੇ ਬਾਕੀ ਪਰਿਵਾਰ ਵੀ ਦੋ, ਦੇ ਇੱਕ ਬੇਟਾ, ਇੱਕ ਭਤੀਜਾ, ਇਹਦੇ ਘਰ ਵਾਲੀ, ਸਾਨੂੰ ਬਹੁਤ ਗਾਲੀ ਗਲੋਚ ਕਰਨ ਲੱਗ ਪਏ, ਮੰਦਾ ਚੰਗਾ ਬੋਲੇ ਅਤੇ ਹੱਥੋਂ ਪਾਈ ਵੀ ਹੋਏ, ਜਿਸ ਦੇ ਵਿੱਚ ਮੇਰੇ ਸਰਦਾਰ ਅਵਤਾਰ ਸਿੰਘ ਲਾਈਨਮੈਨ, ਉਹਨਾਂ ਦਾ ਕੱਪੜੇ ਵੀ ਨੁਕਸਾਨੇ ਗਏ, ਜੇਬ ਵਗੈਰਾ ਪਾਟ ਗਈ। ਤਾਂ ਇਸ ਉਪਰੰਤ ਅਸੀਂ ਐਸਐਚਓ ਜ਼ੀਰਾ ਨੂੰ ਮੈਂ ਫੋਨ ਤੇ ਸੂਚਿਤ ਕੀਤਾ।